ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਅੱਜ ਦੀ ਵੀਡੀਓ ਦੇ ਵਿੱਚ ਖਾਲਸਾ ਜੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਉਹ ਕਿਹੜੇ 5 ਸੰਕੇਤ ਹੁੰਦੇ ਨੇ ਜੋ ਪਰਮਾਤਮਾ ਤੁਹਾਨੂੰ ਚੰਗਾ ਸਮਾਂ ਆਉਣ ਤੋਂ ਪਹਿਲਾਂ ਦਿੰਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਖਾਲਸਾ ਜੀ ਤੁਹਾਡੇ ਨਾਲ ਉਹ 5 ਸੰਕੇਤਾਂ ਦੇ ਬਾਰੇ ਵਿਚਾਰ ਸਾਂਝੇ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਖਾਲਸਾ ਜੀ ਆਪਣੀ ਜ਼ਿੰਦਗੀ ਦੀ ਸਾਰੀ ਡੋਰ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਹੱਥ ਵਿੱਚ, ਕਿਉਂਕਿ ਖਾਲਸਾ ਜੀ ਆਪਣੇ ਲਈ ਕੀ ਚੰਗਾ ਏ ਤੇ ਕੀ ਮਾੜਾ ਏ ਤੇ ਕਿਹੜੀ ਚੀਜ਼ ਜਾਂ ਵਸਤੂ ਪਦਾਰਥ ਆਪਾਂ ਨੂੰ ਦੇਣੇ ਨੇ ਤੇ ਕਿਹੜੇ ਨਹੀਂ ਦੇਣੇ, ਇਹ ਸਭ ਚੀਜ਼ਾਂ ਉਸ ਮਾਲਕ ਨੇ ਆਪਣੇ ਹੱਥ ਦੇ ਵਿੱਚ, ਉਸ ਮਾਲਕ ਨੇ ਆਪਣੇ ਹੱਥ ਵਿੱਚ ਰੱਖੀਆਂ ਨੇ। ਇਸ ਲਈ ਖਾਲਸਾ ਜੀ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਵਾਹਿਗੁਰੂ ਜੀ ਦੀ ਮਰਜ਼ੀ ਦੇ ਅਨੁਸਾਰ ਤੇ ਆਪਣੇ ਕੀਤੇ ਹੋਏ ਚੰਗੇ ਮਾੜੇ ਕਰਮਾਂ ਦੇ ਮੁਤਾਬਕ ਹੀ ਆਪਾਂ ਨੂੰ ਮਿਲਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਪਰਮਾਤਮਾ ਚੰਗਾ ਸਮਾਂ ਆਉਣ ਤੋਂ ਪਹਿਲਾਂ ਕਈ ਵਾਰ ਆਪਾਂ ਨੂੰ ਮੌਕੇ ਵੀ ਦਿੰਦੇ ਨੇ ਤੇ ਕਈ ਸੰਕੇਤ ਵੀ ਦਿੰਦੇ ਨੇ, ਜਿਹੜੇ ਆਪਾਂ ਅਣਜਾਣਪੁਣੇ ਦੇ ਵਿੱਚ ਉਹਨਾਂ ਮੌਕਿਆਂ ਨੂੰ ਖਾਲਸਾ ਜੀ ਸੰਭਾਲ ਨਹੀਂ ਪਾਉਂਦੇ, ਕਿਉਂਕਿ ਖਾਲਸਾ ਜੀ ਸਾਨੂੰ ਇਸ ਗੱਲ ਦੇ ਬਾਰੇ ਦੇ ਵਿੱਚ ਕੋਈ ਜਾਣਕਾਰੀ ਨਹੀਂ ਹੁੰਦੀ ਤੇ ਨਾ ਹੀ ਸਾਨੂੰ ਕੋਈ ਗਿਆਨ ਦੇਣ ਵਾਲਾ ਹੁੰਦਾ ਏ। ਤਾਂ ਜਦੋਂ ਵੀ ਖਾਲਸਾ ਜੀ ਮਾਲਕ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਦਿੰਦੇ ਨੇ ਤੇ ਨਾਲ ਕੁਝ ਸਾਨੂੰ ਸੰਕੇਤ ਵੀ ਦਿੰਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਜਦੋਂ ਆਪਣੀ ਜ਼ਿੰਦਗੀ ਦੇ ਵਿੱਚੋਂ ਮਾੜਾ ਸਮਾਂ ਲੰਘ ਕੇ ਚੰਗਾ ਸਮਾਂ ਆਉਣ ਵਾਲਾ ਹੁੰਦਾ ਏ ਤੇ ਜਾਂ ਫਿਰ ਖੁਸ਼ੀਆਂ ਤੇ ਬਰਕਤਾਂ ਦੇ ਵਾਲਾ ਟਾਈਮ ਆਉਣ ਵਾਲਾ ਹੁੰਦਾ ਏ, ਤਾਂ ਫਿਰ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਾਂ ਨੂੰ ਕਿਹੜੇ 5 ਸੰਕੇਤ ਦਿੰਦੇ ਨੇ, ਇਸੇ ਤਰ੍ਹਾਂ ਖਾਲਸਾ ਜੀ, ਆਪਾਂ ਨੇ ਆਪਣੇ ਬਜ਼ੁਰਗਾਂ ਦੀ ਕਹਾਵਤ ਤਾਂ ਸੁਣੀ ਹੋਣੀ ਏ ਕਿ ਰੱਬ ਜਦੋਂ ਵੀ ਮਾਰਦਾ ਏ, ਨਾ ਹੀ ਚਪੇੜ ਮਾਰਦਾ ਏ, ਨਾ ਹੀ ਲੱਤ ਮਾਰਦਾ ਏ, ਜਦੋਂ ਵੀ ਮਾਰਦਾ ਏ ਬੰਦੇ ਦੀ ਮੱਤ ਹੀ ਮਾਰਦਾ ਏ। ਤੇ ਜੇਕਰ ਖਾਲਸਾ ਜੀ ਅਸੀਂ ਮਾੜੇ ਕਰਮ ਕਰਾਂਗੇ ਤੇ ਮਾੜੇ ਕਰਮਾਂ ਦਾ ਨਤੀਜਾ ਸਾਨੂੰ ਮਾੜਾ ਹੀ ਮਿਲੇਗਾ, ਚੰਗੇ ਕਰਾਂਗੇ ਤੇ ਚੰਗਿਆਂ ਦਾ ਸਾਨੂੰ ਚੰਗਾ ਹੀ ਮਿਲੇਗਾ। ਇਸੇ ਤਰ੍ਹਾਂ ਖਾਲਸਾ ਜੀ, ਜਦੋਂ ਮਨੁੱਖ ਦੀ ਮੱਤ ਮਾਰੀ ਜਾਂਦੀ ਏ ਤੇ ਉਸ ਨੂੰ ਚੰਗਾ ਮਾੜਾ ਕੁਝ ਵੀ ਪਤਾ ਨਹੀਂ ਲੱਗਦਾ, ਕੀ ਸਹੀ ਏ ਕੀ ਗਲਤ ਏ, ਕੁਝ ਸਮਝ ਨਹੀਂ ਆਉਂਦਾ। ਇਸ ਲਈ ਖਾਲਸਾ ਜੀ, ਮਹਾਂਪੁਰਖ ਕਹਿੰਦੇ ਨੇ ਕਿ ਕਦੇ ਵੀ ਮਾੜੇ ਕਰਮ ਨਾ ਕਰੋ, ਜਿਸ ਦੇ ਨਾਲ ਖਾਲਸਾ ਜੀ ਸਾਨੂੰ ਵਾਹਿਗੁਰੂ ਜੀ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਵੇ, ਕਿਉਂਕਿ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਡਾ ਰਿਜ਼ਕ ਨਹੀਂ ਖੋਹਣਾ। ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਰੋਟੀ ਤਾਂ ਸਭ ਨੂੰ ਦੇ ਕੇ ਹੀ ਸਵਾਉਂਦਾ ਏ, ਭਾਵੇਂ ਖਾਲਸਾ ਜੀ ਉਹ ਇਨਸਾਨ ਚੰਗਾ ਕੰਮ ਕਰੇ ਤੇ ਭਾਵੇਂ ਮਾੜਾ। ਤੇ ਦੂਸਰੀ ਕਹਾਵਤ ਖਾਲਸਾ ਜੀ, ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਿਸੇ ਤੇ ਕਿਰਪਾ ਕਰਦੇ ਨੇ ਤਾਂ ਉਸ ਦੇ ਵਾਰੇ ਨਿਆਰੇ ਕਰ ਦਿੰਦੇ ਨੇ, ਉਸ ਨੂੰ ਛੱਪੜ ਪਾੜ ਕੇ ਦਿੰਦੇ ਨੇ ਖਾਲਸਾ ਜੀ। ਇਹ ਸਭ ਉਸ ਮਾਲਕ ਦੇ ਰੰਗ ਨੇ ਖਾਲਸਾ ਜੀ, ਜਿਨ੍ਹਾਂ ਨੂੰ ਆਪਾਂ ਦੁਨੀਆਦਾਰੀ ਦੇ ਵਿੱਚ ਰਹਿ ਕੇ ਵੀ ਸਮਝ ਨਹੀਂ ਪਾਉਂਦੇ। ਇਹ ਸਭ ਤੋਂ ਖਾਲਸਾ ਜੀ ਆਪਾਂ ਨੂੰ ਸਾਬਤ ਹੁੰਦਾ ਹੈ ਕਿ ਆਪਣੇ ਹੱਥ ਦੇ ਵਿੱਚ ਕੁਝ ਨਹੀਂ ਆ। ਦੁੱਖ ਸੁੱਖ ਆਪਣੀ ਜ਼ਿੰਦਗੀ ਦੇ, ਖੁਸ਼ੀਆਂ ਗਮੀਆਂ ਸਭ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਹੱਥ ਵਿੱਚ ਨੇ। ਇਸੇ ਤਰ੍ਹਾਂ ਖਾਲਸਾ ਜੀ, ਸਭ ਤੋਂ ਪਹਿਲਾ ਸੰਕੇਤ ਇਹ ਹੁੰਦਾ ਏ ਕਿ ਜਦੋਂ ਵੀ ਆਪਣੇ ਤੇ ਚੰਗਾ ਸਮਾਂ ਆਉਣਾ ਹੁੰਦਾ ਏ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਾਂ ਨੂੰ ਹਿੰਮਤ ਤੇ ਉਦਮ ਬਖਸ਼ ਦਿੰਦੇ ਨੇ। ਆਪਣਾ ਮਨ ਜਿਵੇਂ ਗੁਰਬਾਣੀ ਦੇ ਵਿੱਚ ਲੱਗਦਾ ਹੈ ਤੇ ਅੰਮ੍ਰਿਤ ਵੇਲੇ ਦੀ ਦਾਤ ਬਖਸ਼ਦੇ ਨੇ, ਕਿਉਂਕਿ ਖਾਲਸਾ ਜੀ ਹਰ ਮਨੁੱਖ ਦੀ ਕਾਮਯਾਬੀ ਦੇ ਪਿੱਛੇ ਉਸ ਦੀ ਜ਼ਿੰਦਗੀ ਦੇ ਕੁਝ ਨਿਯਮ ਹੁੰਦੇ ਨੇ। ਮੇਰੇ ਕਹਿਣ ਦਾ ਭਾਵ ਖਾਲਸਾ ਜੀ, ਸਮੇਂ ਸਿਰ ਉੱਠਣਾ, ਸਮੇਂ ਸਿਰ ਖਾਣਾ ਪੀਣਾ ਤੇ ਸਮੇਂ ਸਿਰ ਆਪਣੇ ਸਾਰੇ ਕੰਮਕਾਰ ਖਤਮ ਕਰਨੇ। ਇਸ ਲਈ ਖਾਲਸਾ ਜੀ, ਜਦੋਂ ਆਪਣੀ ਜ਼ਿੰਦਗੀ ਦੇ ਵਿੱਚੋਂ ਆਲਸ ਖਤਮ ਹੁੰਦਾ ਏ ਤੇ ਆਪਣੀ ਅੰਮ੍ਰਿਤ ਵੇਲੇ ਆਪਣੇ ਆਪ ਹੀ ਜਾਗ ਖੁੱਲਣ ਲੱਗ ਜਾਂਦੀ ਏ, ਤਾਂ ਫਿਰ ਖਾਲਸਾ ਜੀ ਉਸ ਦਿਨ ਤੋਂ ਹੀ ਸਮਝ ਲੈਣਾ ਕਿ ਸਾਡੇ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਚੁੱਕੀ ਏ। ਮੇਰੇ ਕਹਿਣ ਦਾ ਭਾਵ ਖਾਲਸਾ ਜੀ, ਆਪਣਾ ਪਹਿਲਾ ਸੰਕੇਤ ਅੰਮ੍ਰਿਤ ਵੇਲੇ ਦੀ ਦਾਤ, ਅੰਮ੍ਰਿਤ ਵੇਲੇ ਉੱਠਣਾ ਏ।
ਤੇ ਦੂਸਰਾ ਸੰਕੇਤ ਇਹ ਹੁੰਦਾ ਖਾਲਸਾ ਜੀ, ਜਦੋਂ ਆਪਣਾ ਗੁਰਬਾਣੀ ਦੇ ਵਿੱਚ ਮਨ ਲੱਗੇ, ਗੁਰਬਾਣੀ ਦਾ ਜਾਪ ਕਰਨ ਨੂੰ ਜੀ ਕਰੇ, ਆਪਣੇ ਕੋਲ ਜਦੋਂ ਵੀ ਸਮਾਂ ਹੋਵੇ ਉਸ ਸਮੇਂ ਹੀ ਆਪਣਾ ਮਨ ਕਰੇ ਕਿ ਗੁਰਬਾਣੀ ਦਾ ਜਾਪ ਕਰੀਏ ਵੱਧ ਤੋਂ ਵੱਧ। ਇਸੇ ਤਰ੍ਹਾਂ ਖਾਲਸਾ ਜੀ, ਜਦੋਂ ਆਪਣਾ ਗੁਰਬਾਣੀ ਦੇ ਵਿੱਚ ਮਨ ਲੱਗਣਾ ਸ਼ੁਰੂ ਹੋ ਜਾਵੇ ਤੇ ਆਪਣਾ ਹਰ ਵੇਲੇ ਮਨ ਹੱਸਦਾ ਰਹੇ, ਖਿੜਿਆ ਰਹੇ, ਤਾਂ ਸਮਝ ਲਓ ਇਹ ਵੀ ਇੱਕ ਚੰਗਾ ਸਮਾਂ ਆਉਣ ਦਾ ਸੰਕੇਤ ਹੁੰਦਾ ਹੈ। ਤੀਸਰਾ ਸੰਕੇਤ ਇਹ ਹੁੰਦਾ ਖਾਲਸਾ ਜੀ ਕਿ ਇੱਕ ਟਾਈਮ ਹੁੰਦਾ ਹੈ ਜਦੋਂ ਆਪਣਾ ਗੁਰਬਾਣੀ ਦਾ ਜਾਪ ਕਰਨ ਦਾ ਮਨ ਨਹੀਂ ਕਰਦਾ ਤੇ ਗੁਰਬਾਣੀ ਦੇ ਵਿੱਚ ਮਨ ਵੀ ਨਹੀਂ ਲੱਗਦਾ ਆਪਣਾ। ਤੇ ਇੱਕ ਟਾਈਮ ਇਹ ਹੁੰਦਾ ਖਾਲਸਾ ਜੀ, ਜਦੋਂ ਆਪਣਾ ਮਨ ਖਿੜਿਆ ਰਹਿੰਦਾ ਏ, ਹਰ ਸਮੇਂ ਆਪਾਂ ਹੱਸਦੇ ਰਹਿੰਦੇ ਹਾਂ, ਖੇਡਦੇ ਰਹਿੰਦੇ ਹਾਂ, ਆਪਣੀ ਲੋਰ ਦੇ ਵਿੱਚ ਰਹਿੰਦੇ ਹਾਂ ਤੇ ਆਪਾਂ ਵੱਧ ਤੋਂ ਵੱਧ ਗੁਰਬਾਣੀ ਦਾ ਜਾਪ ਕਰਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਆਪਣਾ ਮਨ ਖੁਸ਼ ਰਹਿੰਦਾ ਏ ਖਾਲਸਾ ਜੀ। ਇਸੇ ਤਰ੍ਹਾਂ ਖਾਲਸਾ ਜੀ, ਆਪਣੇ ਮਨ ਤੇ ਤਨ ਦਾ ਆਪਸ ਦੇ ਵਿੱਚ ਮੇਲ ਹੁੰਦਾ ਏ। ਜੇ ਆਪਣਾ ਮਨ ਖੁਸ਼ ਹੋਵੇਗਾ ਤੇ ਆਪਣਾ ਤਨ ਵੀ ਖਿੜਿਆ ਰਹੇਗਾ ਤੇ ਕੰਮ ਕਰਨ ਨੂੰ ਮਨ ਕਰਦਾ ਰਹੇਗਾ। ਕਿਉਂਕਿ ਖਾਲਸਾ ਜੀ, ਜਦੋਂ ਆਪਣਾ ਮਨ ਖੁਸ਼ ਹੋਵੇਗਾ ਤੇ ਆਪਣੇ ਤਨ ਤੋਂ ਆਲਸ ਤੇ ਦਲਿੱਦਰ ਦੂਰ ਹੋਵੇਗਾ ਤੇ ਕੰਮ ਦੇ ਵਿੱਚ ਮਨ ਲੱਗੇਗਾ। ਇਸੇ ਤਰ੍ਹਾਂ ਖਾਲਸਾ ਜੀ, ਜਦੋਂ ਤੁਹਾਨੂੰ ਇਹ ਬਦਲਾਅ ਨਜ਼ਰ ਆਉਂਦਾ ਹੈ ਤਾਂ ਤੁਸੀਂ ਸਮਝ ਲਓ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਚੰਗਾ ਸਮਾਂ ਆਉਣ ਵਾਲਾ ਹੈ। ਇਸੇ ਤਰ੍ਹਾਂ ਖਾਲਸਾ ਜੀ, ਅਗਲਾ ਸੰਕੇਤ ਇਹ ਹੁੰਦਾ ਹੈ ਕਿ ਜਦੋਂ ਤੁਹਾਡਾ ਮਨ ਸ਼ਾਂਤ ਰਹਿਣਾ ਸ਼ੁਰੂ ਹੋ ਜਾਂਦਾ ਹੈ, ਤੁਹਾਨੂੰ ਪਹਿਲਾਂ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਫਿਰ ਅਚਾਨਕ ਹੀ ਤੁਸੀਂ ਆਪਣੇ ਸ਼ਾਂਤ ਸੁਭਾਅ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਹੋ। ਜਦੋਂ ਤੁਹਾਡਾ ਮਨ ਕਿਸੇ ਵੀ ਕੰਮ ਨੂੰ ਕਰਨ ਦੇ ਲਈ ਕਾਹਲੀ ਨਾ ਕਰੇ, ਜਦੋਂ ਤੁਹਾਡੇ ਮਨ ਦੇ ਵਿੱਚ ਸਬਰ, ਸੰਤੋਖ ਤੇ ਸਹਿਣਸ਼ੀਲਤਾ ਆ ਜਾਵੇ, ਤਾਂ ਖਾਲਸਾ ਜੀ, ਜਦੋਂ ਤੁਹਾਨੂੰ ਇਸ ਤਰ੍ਹਾਂ ਦਾ ਬਦਲਾਅ ਨਜ਼ਰ ਆਉਂਦਾ ਏ ਤਾਂ ਤੁਸੀਂ ਉਸ ਤੋਂ ਵੀ ਸਮਝ ਸਕਦੇ ਹੋ ਕਿ ਇਹ ਇੱਕ ਚੰਗਾ ਸਮਾਂ ਆਉਣ ਦਾ ਵਧੀਆ ਸੰਕੇਤ ਹੁੰਦਾ ਏ। ਲਾਸਟ ਵਾਲਾ ਸੰਕੇਤ ਖਾਲਸਾ ਜੀ, ਜਦੋਂ ਵੀ ਤੁਸੀਂ ਕੋਈ ਕੰਮ ਕਰਦੇ ਹੋ ਤੇ ਤੁਹਾਡਾ ਉਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਮਨ ਲੱਗਦਾ ਏ, ਤੁਸੀਂ ਆਪਣਾ ਮਨ ਲਗਾ ਕੇ ਤੇ ਪੂਰੀ ਖੁਸ਼ੀ ਦੇ ਨਾਲ ਉਸ ਕੰਮ ਨੂੰ ਕਰਦੇ ਹੋ। ਜਦੋਂ ਵੀ ਖਾਲਸਾ ਜੀ ਤੁਹਾਨੂੰ ਇਸ ਤਰ੍ਹਾਂ ਦਾ ਮੌਕਾ ਮਿਲਦਾ ਹੈ ਤਾਂ ਤੁਸੀਂ ਇਸ ਨੂੰ ਨਾ ਗਵਾਓ, ਸੰਭਾਲੋ। ਇਸੇ ਤਰ੍ਹਾਂ ਖਾਲਸਾ ਜੀ, ਇਹ ਪੰਜ ਸੰਕੇਤ ਸਨ ਤੇ ਅੱਜ ਤੋਂ ਹੀ ਤੁਸੀਂ ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰੋ। ਜੇਕਰ ਇਹ ਆਪਾਂ ਵੇਲਾ ਸੰਭਾਲਿਆ ਨਾ ਤੇ ਆਪਣੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਉਸ ਪਰਮਾਤਮਾ ਦੀ ਕਿਰਪਾ ਨਹੀਂ ਹੋਵੇਗੀ ਤੇ ਆਪਣੇ ਘਰ ਦੇ ਵਿੱਚ ਬਰਕਤ ਨਹੀਂ ਪਵੇਗੀ ਤੇ ਦੁੱਖ ਰੋਗ ਨੇ ਜਿਹੜੇ ਦੂਰ ਨਹੀਂ ਹੋਣਗੇ। ਸੋ ਖਾਲਸਾ ਜੀ, ਇਹ ਸੀ ਉਹ 5 ਸੰਕੇਤ ਤੇ ਇਹ ਆਪਣੀ ਅੱਜ ਦੀ ਵੀਡੀਓ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਸੁਣਨ ਦੇ ਲਈ ਖਾਲਸਾ ਜੀ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।